ਇੱਕ ਤਾਂ ਆਪਣਾ ਜਿਹੜਾ ਸੰਡੇ ਆਫਰ ਹੈ ਵੀਰੇ, ਮੰਨ ਲਓ ਜਿਵੇਂ ਹੁਣ ਲਾਰਜ ਪੀਜ਼ਾ ਲੈਣਾ ਸੰਡੇ, ਹੁਣ ਮੰਨ ਲਓ ਆਪਣੇ 240 ਵਾਲਾ ਲੈਣਾ ਤਾਂ 190 ਰੁਪਏ ਵਾਲਾ ਫ੍ਰੀ ਮਿਲੂ ਉਹਨੂੰ।
ਹਾਂਜੀ। ਹਾਂਜੀ। ਇਹ ਵੀ ਸਿਰਫ 99 ਦੇ ਵਿੱਚ ਮੈਨੂੰ ਲੱਗਦਾ ਦੋ ਬੱਚੇ ਆਰਾਮ ਨਾਲ ਰੱਜਣਗੇ ਮੈਨੂੰ ਲੱਗਦਾ ਨਾ।
ਹਾਂ ਵੀਰੇ, ਤੁਸੀਂ ਦੇਖੋ ਵੀ ਸਾਡਾ ਟੇਸਟ ਚੈੱਕ ਕਰੋ ਤੇ ਸਾਡੀ ਕੁਆਂਟੀਟੀ ਚੈੱਕ ਕਰੋ ਤੇ ਬਾਜ਼ਾਰ 'ਚ ਵੀ ਚੈੱਕ ਕਰੋ, ਪ੍ਰਾਈਸ ਵੀ ਚੈੱਕ ਕਰੋ, ਤੇ ਆਲਾ ਖੁਸ਼ ਹੋ ਕੇ ਜਾਂਦਾ ਵੀਰੇ।
ਹਾਂ, ਠੀਕ ਆ, ਠੀਕ ਆ।
ਉਹ ਆ ਕੇ ਤਾਂ ਬਰਥਡੇ ਸੈਲੀਬ੍ਰੇਸ਼ਨ ਕਰ ਸਕਦੇ ਨੇ, ਉਹਦੇ ਲਈ ਆਪਾਂ ਡੈਕੋਰੇਸ਼ਨ ਕਰਦੇ ਹਾਂ, ਕੇਕ ਅਵੇਲੇਬਲ ਕਰਾ ਕੇ ਦਿੰਦੇ ਹਾਂ ਅਗਲੇ ਨੂੰ, ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਆ ਜੀ।
ਤੇ ਜਿਹੜਾ ਵੀ ਉਹਨਾਂ ਦਾ ਫੂਡ ਹੁੰਦਾ ਉਹ ਆਪਾਂ ਪ੍ਰੋਵਾਈਡ ਕਰਦੇ ਹੁਣ।
ਬਾਕੀ ਆ ਜੋ ਵੀ ਹੈ।
ਵੀ ਜੇ 500 ਤੋਂ ਪਲੱਸ ਹੋਊਗੀ ਤਾਂ ਆਪਾਂ ਪੂਰੀ ਸਿਟੀ ਦੇ ਵਿੱਚ ਜਿਹੜੇ ਨੇੜੇ ਤੇੜੇ ਪਿੰਡ ਨੇ ਇੱਥੇ ਆਪਣੇ 6-7 ਕਿਲੋਮੀਟਰ, ਆਪਣੀ ਫ੍ਰੀ ਆਫ ਕੋਸਟ ਡਿਲੀਵਰੀ ਹੈ, ਮਤਲਬ ਕੋਈ ਐਕਸਟਰਾ ਚਾਰਜ ਨਹੀਂ ਹੈਗਾ।
ਹਾਂਜੀ, ਠੀਕ ਆ। ਵੀ ਮਿੱਤਰੋ, ਪਹੁੰਚੇ ਹੋਏਗੇ ਅੱਜ ਫੇਰ ਆਪਾਂ ਪੰਜ ਤਾਰਾ ਫਾਸਟ ਫੂਡ ਵਾਲਿਆਂ ਦੇ। ਪਿਛਲੇ ਵਾਰ ਆਏ ਸੀ ਬਈ ਆਪਾਂ ਪੀਜ਼ਾ ਖਾਣ ਵਾਸਤੇ ਤੇ ਪੀਜ਼ੇ ਦੀ ਕੁਆਲਿਟੀ ਤੇ ਟੇਸਟ ਬਈ ਇੱਕ ਨੰਬਰ ਸੀਗਾ। ਤੇ ਰੇਟ ਦੀ ਗੱਲਬਾਤ ਕਰੀਏ ਬਈ ਸਿਰਫ 90 ਰੁਪਈਆਂ ਦੇ ਵਿੱਚ, ਯਾਨੀ ਕਿ ਬਈ ਜੇ ਤੁਸੀਂ ਸ਼ਹਿਰ ਸੰਗਰੂਰ ਦੇ ਵਿੱਚ ਪੰਜ ਤਾਰਾ ਵਾਲਿਆਂ ਦੇ ਆਉਂਦੇ ਹੋਗੇ ਤਾਂ ਤੁਸੀਂ ਸਿਰਫ 90 ਰੁਪਈਆਂ ਦੇ ਵਿੱਚ ਰੱਜ ਕੇ ਜਾ ਸਕਦੇ ਹੋਗੇ। ਤੇ ਬਾਕੀ ਹੋਰ ਬਈ ਕਿਹੜੀਆਂ ਕਿਹੜੀਆਂ ਆਫਰਾਂ ਨੇ, ਤੇ ਬਾਈ ਕੋਲੇ ਬਈ ਬੁੱਧਵਾਰ, ਸ਼ਨੀਵਾਰ ਤੇ ਐਤਵਾਰ ਨੂੰ ਦਿਨ 3 ਦਿਨ ਆਫਰ ਹੁੰਦੀ ਹੈਗੀ, ਤੁਸੀਂ ਉਹਨਾਂ ਆਫਰਾਂ ਦਾ ਵੀ ਫਾਇਦਾ ਲੈ ਸਕਦੇ ਹੋਗੇ। ਤੇ ਰੇਟ ਤੇ ਕੁਆਲਿਟੀ ਇੱਕ ਨੰਬਰ ਆ ਗਈ, ਰੇਟ ਘੱਟ ਤੇ ਕੁਆਲਿਟੀ ਵੱਧ। ਬਾਕੀ ਹੋਰ ਕਿਹੜੀ ਕਿਹੜੀ ਆਫਰਾਂ ਨੇ, ਕਿਹੜੇ ਕਿਹੜੇ ਦਿਨ ਤੁਸੀਂ ਇੱਥੇ ਆ ਕੇ ਪੀਜ਼ਾ, ਪਾਸਤਾ, ਬਰਗਰ, ਹੋਰ ਵੀ ਬਹੁਤ ਕੁਛ ਆ ਬਈ ਖਾ ਸਕਦੇ ਹੋਗੇ। ਆ ਜਾਓ ਬਾਈ, ਬਾਕੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਆ ਜਾਓ। ਲੈ ਵੀ ਆ ਜਾਓ ਮਿੱਤਰੋ, ਵੀਰ ਜੀ ਨਾਲ ਗੱਲਬਾਤ ਕਰ ਦਿਆਂਗੇ। ਪਿਛਲੇ ਵਾਰ ਆਪਾਂ ਆਏ ਸੀ ਤੇ ਪਿਛਲੇ ਵਾਰ ਵਾਲਾ ਕੰਮ ਕਿਵੇਂ ਰਿਹਾ ਉਹ ਵੀ ਆਪਾਂ ਵੀਰ ਤੋਂ ਪੁੱਛਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਵੀਰੇ। ਬਹੁਤ ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੈ ਜੀ। ਕਿਵੇਂ ਰਿਹਾ ਬਾਈ ਜੀ ਪਿਛਲਾ ਰਿਸਪੌਂਸ, ਉਹ ਦੱਸੋ ਪਹਿਲਾਂ ਤਾਂ।
ਬਹੁਤ ਬਹੁਤ ਵਧੀਆ ਰਿਸਪੌਂਸ ਰਿਹਾ ਵੀਰੇ। ਤੁਸੀਂ ਨੇ ਜਿਹੜਾ ਦੱਸਿਆ ਲੋਕਾਂ ਨੂੰ ਵੀ ਆਪਣਾ 90 ਰੁਪਏ ਦਾ ਆਪਣਾ ਪੀਜ਼ਾ ਮਿਲਦਾ ਤੇ 40 ਦਾ ਬਰਗਰ, ਬਹੁਤ ਪਹਿਲਾਂ ਪਤਾ ਹੀ ਨਹੀਂ ਸੀ ਯਾਰ ਵੀ ਇੱਦਾਂ ਦਾ ਵੀ ਹੁੰਦਾ ਆਫਰ ਕੋਈ, ਵੀ ਇੱਦਾਂ ਦਾ ਵੀ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਨਾਲੇ ਸਭ ਤੋਂ ਮੇਨ ਗੱਲ ਇਹ ਸੀ ਵੀ ਸਾਡੀ ਕਸਟਮਰਾਂ ਨੂੰ ਬੁਲਾਉਣ ਦਾ ਮਕਸਦ ਇਹ ਸੀ ਵੀ ਸਾਡਾ ਟੇਸਟ ਚੈੱਕ ਕਰੋ ਤੇ ਸਾਡੀ ਕੁਆਂਟੀਟੀ ਚੈੱਕ ਕਰੋ ਤੇ ਬਾਜ਼ਾਰ 'ਚ ਵੀ ਚੈੱਕ ਕਰੋ, ਪ੍ਰਾਈਸ ਵੀ ਚੈੱਕ ਕਰੋ, ਤੇ ਆਲਾ ਖੁਸ਼ ਹੋ ਕੇ ਜਾਂਦਾ ਵੀਰੇ।
ਹੂੰ ਹੂੰ ਹਾਂ, ਠੀਕ ਆ, ਠੀਕ ਆ, ਠੀਕ ਹੈ ਜੀ। ਕਿਵੇਂ ਦੱਸਿਆ ਵੀਰਾਂ ਨੇ ਜਦੋਂ ਵੀਰ ਇੱਥੇ ਆਏ, ਖਾਧਾ, ਉਸ ਤੋਂ ਬਾਅਦ ਕਿਵੇਂ ਲੱਗਿਆ?
ਬਹੁਤ ਧੰਨਵਾਦ ਤੁਹਾਡਾ। ਬਹੁਤ ਵਧੀਆ ਵੀਰੇ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਸਾਨੂੰ, ਕਹਿੰਦੇ ਵੀ ਦੁਬਾਰਾ ਵੀ ਆਵਾਂਗੇ ਅਸੀਂ। ਕਈ ਕਸਟਮਰ ਤੁਹਾਡੀ ਵੀਡੀਓ ਦੇਖ ਕੇ ਆਏ, ਬਹੁਤ thank you ਵੀਰੇ ਤੁਹਾਡਾ ਵੀ ਬਹੁਤ।
ਹੂੰ, ਠੀਕ ਆ, ਧੰਨਵਾਦ, ਧੰਨਵਾਦ।
ਹਾਂ, ਉਹਨਾਂ ਨੇ ਕਿਹਾ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ ਤੇ ਉਹ ਖਾ ਕੇ ਵੀ ਗਏ ਤੇ ਖੁਸ਼ ਹੋ ਕੇ ਗਏ ਤੇ ਰਿਪੀਟ ਵੀ ਆ ਰਹੇ ਨੇ ਵੀਰੇ।
ਹੂੰ, ਸਹੀ ਗੱਲ ਆ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਇਹੀ ਗੱਲ ਦੀ ਆ।
ਹਾਂ, ਲੈ ਵੀ ਮਿੱਤਰੋ, ਯਾਨੀ ਕਿ ਜੇ ਤੁਸੀਂ ਇੱਥੇ ਆਓਗੇ ਨਾ ਤੁਸੀਂ ਖੁਸ਼ ਹੋ ਕੇ ਜਾਓਗੇ।
ਹਾਂ,
ਇੱਕ ਤਾਂ ਬਾਈ ਜੀ ਰੇਟ ਘੱਟ ਤੇ ਕੁਆਲਿਟੀ ਵੱਧ। ਠੀਕ ਹੈ, ਕੁਆਲਿਟੀ ਦੱਸੋ ਸਭ ਤੋਂ ਵਧੀਆ ਕੁਆਲਿਟੀ ਕਿਵੇਂ ਹੁੰਦੀ ਆ?
ਕੁਆਲਿਟੀ ਵੱਧ ਹੈ। ਕੁਆਲਿਟੀ ਵੀਰੇ ਤੁਸੀਂ ਇਹ ਖਾਧਾ ਦੇਖੋ, ਮੈਂ ਤਾਂ ਮੈਂ ਹੁਣ ਮੈਂ ਮੂੰਹੋਂ ਕਹੂੰਗਾ, ਤੁਸੀਂ ਨੇ ਆਪ ਖਾਧਾ, ਤੁਸੀਂ ਦੱਸੋ ਵੀਰੇ ਕਿਵੇਂ?
ਹਾਂਜੀ ਹਾਂਜੀ ਹਾਂਜੀ। ਕੁਆਲਿਟੀ ਵੀ ਅਸੀਂ ਅੱਜ ਕੁੱਲੜ ਪੀਜ਼ਾ ਖਾਧਾ ਨਾ ਬਾਈ ਜੀ, ਕਿਹੜੇ ਕਿਹੜੇ ਹੁੰਦੇ ਨੇ ਕੁੱਲੜ ਪੀਜ਼ਾ, ਆਪਾਂ ਉਹ ਦੱਸੀਏ ਪਹਿਲਾਂ ਇੱਕ ਵਾਰੀ ਆਪਾਂ ਨੂੰ।
ਹਾਂਜੀ ਵੀਰੇ, ਤੁਸੀਂ ਕੁੱਲੜ ਪੀਜ਼ੇ ਵੀਰੇ ਆਪਣੇ ਕੋਲ ਸਮਾਲ ਹੁੰਦਾ ਤੇ ਲਾਰਜ ਹੁੰਦਾ।
ਹਾਂਜੀ ਹਾਂਜੀ, ਕੁਆਂਟੀਟੀ ਬਾਹਲੀ ਜ਼ਿਆਦਾ ਸੀ।
ਲਾਰਜ ਦੀ ਕੁਆਂਟੀਟੀ ਤੁਸੀਂ ਨੇ ਦੇਖ ਕੇ ਲਈ ਵੀ। ਹਾਂ, ਤੇ ਸਮਾਲ ਹੁੰਦਾ ਵੀਰੇ, ਸਮਾਲ ਵੀ ਬੰਦਾ ਆਰਾਮ ਨਾਲ ਮਤਲਬ ਕਿ ਕਹਿੰਦਾ ਵੀ ਹੋਰ ਨਹੀਂ ਕੁਛ ਖਾਣਾ ਮੈਂ।
ਹਾਂਜੀ,
ਤੇ ਜਿਹੜਾ ਆਪਣਾ ਹਾਂ ਸਮਾਲ ਜਿਹੜਾ ਆਪਣਾ 99 ਰੁਪਏ ਦਾ ਵੀਰੇ, ਤੇ ਜਿਹੜਾ ਆਪਣਾ ਲਾਰਜ 129 ਰੁਪਈਆਂ ਦਾ।
ਕੁਆਲਿਟੀ ਬਾਈ ਇੱਕ ਨੰਬਰ ਹੈਗੀ ਸੀਗੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੇ ਇੱਕ ਵੀਰੇ ਆਪਣਾ ਯਾਰ ਪਿਛਲੀ ਵਾਰ ਨਾ ਵੀ ਮਤਲਬ ਕਿ ਕਹਿੰਦੇ ਸੀ ਵੀ ਲੋਕ ਯਾਰ ਵੀ ਤੁਸੀਂ ਆਫਰ ਨਹੀਂ ਹੋਰ ਲਾਓ ਹਨਾ ਆਫਰ।
ਹਾਂਜੀ। ਹਾਂਜੀ।
ਐਕਚੁਅਲੀ ਆਫਰ ਆਪਣੇ ਹੈਗੇ ਸੀ, ਪਤਾ ਆਪਾਂ ਦੱਸ ਨਹੀਂ ਸਕੇ।
ਦੱਸੇ ਨਹੀਂ ਹੈਗੇ।
ਇੱਕ ਤਾਂ ਆਪਣਾ ਜਿਹੜਾ ਸੰਡੇ ਆਫਰ ਹੈ ਵੀਰੇ, ਮੰਨ ਲਓ ਜਿਵੇਂ ਹੁਣ ਲਾਰਜ ਪੀਜ਼ਾ ਲੈਣਾ ਸੰਡੇ, ਹੁਣ ਮੰਨ ਲਓ ਆਪਣੇ 240 ਵਾਲਾ ਲੈਣਾ ਤਾਂ 190 ਰੁਪਏ ਵਾਲਾ ਫ੍ਰੀ ਮਿਲੂ ਉਹਨੂੰ।
ਹਾਂਜੀ। ਹਾਂਜੀ।
ਮਤਲਬ ਕਿ 240 ਦੇ ਵਿੱਚ ਉਹਨੂੰ ਲਾਰਜ ਦੇ ਨਾਲ ਮੀਡੀਅਮ ਫ੍ਰੀ ਮਿਲਣਾ, ਮਤਲਬ ਕਿ ਦੋ ਪੀਜ਼ੇ ਹੋ ਗਏ ਉਹਨਾਂ ਨੂੰ।
ਠੀਕ ਹੈ ਜੀ। ਅੱਛਾ ਜੀ।
ਮਤਲਬ ਕਿ ਫੈਮਿਲੀ ਆਉਂਦੀ ਆ, ਉਹ 240 ਦੇ ਵਿੱਚ ਰੱਜ ਕੇ ਜਾ ਸਕਦੀ ਆ, ਠੀਕ ਹੈ ਨਾ?
ਹਾਂ ਜੀ।
ਉਹਨਾਂ ਨੂੰ ਐਕਸਟਰਾ ਪੈਸੇ ਪੇਮੈਂਟ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਜੀ। ਯਾਨੀ ਕਿ ਬਈ ਜੇ ਤੁਸੀਂ ਐਤਵਾਰ ਨੂੰ ਆਉਂਦੇ ਹੋਗੇ ਤਾਂ ਬਾਈ ਠੀਕ, ਵੱਡੇ ਨਾਲ ਛੋਟਾ ਫ੍ਰੀ।
ਹਾਂ, ਲਾਰਜ ਨਾਲ ਮੀਡੀਅਮ ਫ੍ਰੀ ਹੈ। ਹਾਂ, ਛੋਟਾ ਫ੍ਰੀ ਹੈ। ਜੇ ਤੁਸੀਂ ਮੀਡੀਅਮ ਲਾਉਂਗੇ, ਮੰਨ ਲਓ ਵੀ ਯਾਰ ਆਲਾ ਕਹਿੰਦਾ ਯਾਰ ਅਸੀਂ ਤਾਂ ਲਾਰਜ ਲੈਣਾ ਨਹੀਂ, ਇਹ ਤਾਂ ਮੀਡੀਅਮ ਲੈਣਾ, ਤਾਂ ਉਹਦੇ ਨਾਲ ਵੀ ਅਸੀਂ ਰੈਗੂਲਰ ਫ੍ਰੀ ਦਿੰਦੇ ਹਾਂ।
ਹਾਂਜੀ। ਹਾਂਜੀ ਹਾਂਜੀ। ਫ੍ਰੀ ਦਿੰਦੇ ਹੋਗੇ, ਆਫਰ ਤਾਂ ਯਾਨੀ ਕਿ ਰਹੂਗੀ ਰਹੂਗੀ।
ਹਾਂ, ਉਹਦੇ ਨਾਲ ਵੀ ਰੈਗੂਲਰ ਫ੍ਰੀ ਹੈ। ਹਾਂ, ਸੰਡੇ ਦਾ ਇਹ ਕੰਟੀਨਿਊ ਹੈਗਾ ਹੀ ਹੈਗਾ ਆਫਰ ਹੈ ਇਹ।
ਠੀਕ ਹੈ ਜੀ। ਹੋਰ ਇਸ ਤੋਂ ਬਿਨਾਂ ਜੀ?
ਤੇ ਜੇ ਹਾਂ ਉਸ ਤੋਂ ਬਿਨਾਂ ਜਿਵੇਂ ਹੁਣ ਬੁੱਧਵਾਰ ਤੇ ਸਾਡਾ ਆਫਰ ਹੈਗਾ ਜੀ, ਜਿਵੇਂ ਹੁਣ ਬੁੱਧਵਾਰ ਨੂੰ ਆਫਰ ਹੈ ਜੀ ਆਪਣਾ, ਬੁੱਧਵਾਰ ਨੂੰ ਜੇ ਕੋਈ ਮੀਡੀਅਮ ਪੀਜ਼ਾ ਬਾਏ ਕਰਦਾ ਤਾਂ ਉਹਦੇ ਨਾਲ ਆਪਾਂ ਇੱਕ ਸਿੰਗਲ ਟੌਪਿੰਗ ਪੀਜ਼ਾ ਫ੍ਰੀ ਦਿੰਦੇ ਹਾਂ ਸਮਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਤੇ ਸ਼ਨੀਵਾਰ ਨੂੰ ਵੀ ਸੇਮ ਆਪਣਾ ਆਫਰ ਹੈ ਜੀ।
ਹੋਰ ਸ਼ਨੀਵਾਰ? ਸ਼ਨੀਵਾਰ ਨੂੰ ਸੇਮ, ਯਾਨੀ ਕਿ ਬਾਈ ਬੁੱਧਵਾਰ, ਸ਼ਨੀਵਾਰ ਤੇ ਐਤਵਾਰ ਤਿੰਨੇ ਦਿਨ ਬਾਈ ਤੁਸੀਂ ਆਫਰਾਂ ਦਾ ਫਾਇਦਾ ਲੈ ਸਕਦੇ ਹੋਗੇ।
ਹਾਂ, ਸ਼ਨੀਵਾਰ, ਐਤਵਾਰ। ਹਾਂ, ਤੇ ਜਿਹੜਾ ਆਪਣਾ 99 ਰੁਪਏ ਵਾਲਾ ਜਿਹੜਾ ਜਵਾਕਾਂ ਵਾਲਾ ਆਫਰ ਹੈ, ਬੱਚਿਆਂ ਵਾਲਾ ਜੀ, ਇਹ ਕੰਟੀਨਿਊ ਹੈ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਹੁਣ ਕਈ ਵਾਰ ਕਹਿੰਦੇ ਨੇ ਸੰਡੇ ਨੂੰ ਕਈ ਵਾਰ ਕਹਿੰਦਾ ਫੈਮਿਲੀ ਬਿਜ਼ੀ ਹੁੰਦੀ ਹੈ, ਪ੍ਰੋਗਰਾਮ ਹੁੰਦਾ, ਬੱਚੇ ਸਾਡੇ ਕੋਲ ਹੋਰ ਡੇ ਆ ਜਾਂਦੇ ਨੇ, ਕਹਿੰਦੇ ਸਾਨੂੰ ਤਾਂ ਇਹੀ ਆਫਰ ਚਾਹੀਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਕਹਿੰਦੇ ਹੁਣ ਇਹਨੂੰ ਸਾਨੂੰ ਰੈਗੂਲਰ ਕਰਨਾ ਪਿਆ ਇਸ ਡਿਮਾਂਡ ਕਰਕੇ, ਇਹ ਹੁਣ ਸਾਡਾ ਰੈਗੂਲਰ ਹੈ।
ਠੀਕ ਹੈ ਜੀ। ਲੈ ਵੀ ਸਿਰਫ 99 ਦੇ ਵਿੱਚ ਮੈਨੂੰ ਲੱਗਦਾ ਦੋ ਬੱਚੇ ਆਰਾਮ ਨਾਲ ਰੱਜਣਗੇ ਯਾਰ ਮੈਨੂੰ ਲੱਗਦਾ ਹਨਾ।
ਹਾਂ ਵੀਰੇ, ਤੁਸੀਂ ਦੇਖੋ ਜੇ ਮੰਨ ਲਓ ਤੁਸੀਂ ਨੇ ਬਰਗਰ ਲੈਣਾ, ਬਰਗਰ ਲਾ ਲਓ, ਫਰੈਂਚ ਫਰਾਈ ਲਾ ਲਓ, ਇਹ ਲਾ 150 ਤੋਂ ਪਲੱਸ ਜਾਂਦਾ ਇਹ ਬਜਟ ਇਹਦੇ ਆਪਣੇ 99 ਰੁਪਏ ਦੇ ਵਿੱਚ ਆਪਾਂ।
ਹਾਂਜੀ। 150 ਪਲੱਸ ਜਾਂਦਾ ਜੀ ਉਹਦਾ ਸਿਰਫ 99 ਦੇ ਵਿੱਚ, ਹੈ ਨਾ ਜੀ।
ਹਾਂ,
ਤੇ ਆਹ ਜੀ ਵੱਡਾ ਕੰਬੋ, ਇਹਦੇ ਵਿੱਚ ਕੀ ਹੁੰਦਾ 480 ਵਾਲੇ ਵਿੱਚ?
ਵੱਡੋ ਕੰਬੋ ਦੇ ਵਿੱਚ ਵੀਰੇ ਫੈਮਿਲੀ ਕੰਬੋ ਆ ਗਿਆ ਆਪਣਾ ਇਹ।
ਹਾਂਜੀ।
ਜਿਵੇਂ ਹੁਣ ਮੰਨ ਲਓ ਵੀ ਕਈ ਬੰਦੇ ਆ ਗਏ ਹਨਾ, ਮੰਨ ਲਓ ਉਹਦੇ ਵਿੱਚ ਆਪਾਂ ਸੈਂਡਵਿਚ ਹੋ ਗਏ, ਪੀਜ਼ਾ ਹੋ ਗਿਆ, ਆਲੂ ਟਿੱਕੀ ਆਪਣਾ ਰੈਪ ਹੋ ਗਿਆ, ਇਹਦੇ ਵਿੱਚ ਵੱਡੀ ਬੋਤਲ ਆਪਣੀ 750 ml ਦੀ ਕੋਲਡ ਡਰਿੰਕ ਦੀ ਹੋ ਗਈ।
ਠੀਕ ਹੈ। ਕੋਲਡ ਡਰਿੰਕ ਦੀ ਹੋਊਗੀ। ਲੈ ਮਿੱਤਰੋ, ਯਾਨੀ ਕਿ ਤੁਸੀਂ ਇਹਨਾਂ ਆਫਰਾਂ ਦਾ ਫਾਇਦਾ ਲੈ ਸਕਦੇ ਹੋਗੇ।
ਹਾਂਜੀ
ਲੈ ਵੀ ਹੁਣ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਇਹਨਾਂ ਕੋਲੇ ਹੁੰਦਾ ਕੀ ਕੀ ਹੈ, ਕੀ ਕੀ ਹੁੰਦਾ ਬਾਈ, ਇਹ ਦੱਸੋ ਪਹਿਲਾਂ ਤਾਂ ਜੀ।
ਵੀਰੇ, ਮੰਨ ਲਓ ਜੀ ਜਿਵੇਂ ਹੁਣ ਮੋਸਟਲੀ ਲੋਕ ਹੁੰਦੇ ਨੇ, ਹੁਣ ਆਪਣੇ ਇੱਥੇ ਕੰਮ ਕਰਦੇ ਨੇ ਮੋਸਟਲੀ ਲੋਕ ਹਨਾ, ਉਹਨਾਂ ਨੇ ਹੁਣ ਬਰਥਡੇ ਸੈਲੀਬ੍ਰੇਸ਼ਨ ਕਰਨਾ ਜਾਂ ਕੋਈ ਕਰਨਾ, ਉਹ ਕਈ ਵਾਰ ਹੁਣ ਜਿਹੜੇ ਰੈਸਟੋਰੈਂਟ ਨੇ ਮੋਸਟਲੀ ਰੈਸਟੋਰੈਂਟ, ਉਹਨਾਂ ਕੋਲ ਸਪੇਸ ਦੀ ਕਮੀ ਹੈ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਜੇ ਕਿਸੇ ਕੋਲ ਸਪੇਸ ਵੀ ਹੈਗੀ ਤਾਂ ਉਹ ਇਕਜੁੱਟ ਹੋ ਕੇ ਨਹੀਂ ਬੈਠ ਸਕਦੇ। ਜਿਵੇਂ ਹੁਣ ਆਪਣਾ ਕੈਬਨ ਆ ਜਾਓ, ਜਿਵੇਂ ਹੁਣ ਆਪਣੇ ਕੋਲ ਆਹ ਕੈਬਨ ਹੈ, ਇਹਦੀ ਕੋਈ ਐਕਸਟਰਾ ਕੋਈ ਆਪਾਂ ਨੇ ਪੇਮੈਂਟ ਨਹੀਂ ਰੱਖੀ ਹੋਈ।
ਹਾਂਜੀ ਹਾਂਜੀ
ਇਹਦੇ ਵਿੱਚ ਆਪਾਂ 12, ਮਤਲਬ ਕਿ 12 ਫਰੈਂਡ ਆ ਕੇ ਆਪਦਾ ਸੈਲੀਬ੍ਰੇਸ਼ਨ ਕਰ ਸਕਦੇ ਆ।
ਹਾਂਜੀ। ਇੰਨੇ ਕੁ ਹੁੰਦੇ ਨੇ ਮੋਸਟਲੀ ਜੇ ਦੇਖਿਆ ਜਾਵੇ ਤਾਂ।
ਹਾਂ, 12 ਮੋਸਟਲੀ 12 ਹੋ ਗਏ, ਉਹ ਆ ਕੇ ਆਪਦਾ ਬਰਥਡੇ ਸੈਲੀਬ੍ਰੇਸ਼ਨ ਕਰ ਸਕਦੇ ਨੇ।
ਹਾਂ ਹਾਂਜੀ
ਉਹਦੇ ਲਈ ਆਪਾਂ ਡੈਕੋਰੇਸ਼ਨ ਕਰਦੇ ਹਾਂ, ਕੇਕ ਅਵੇਲੇਬਲ ਕਰਾ ਕੇ ਦਿੰਦੇ ਹਾਂ ਅਗਲੇ ਨੂੰ, ਠੀਕ ਹੈ ਨਾ?
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਵੀ ਉਹਨਾਂ ਦਾ ਫੂਡ ਹੁੰਦਾ ਉਹ ਆਪਾਂ ਪ੍ਰੋਵਾਈਡ ਕਰਦੇ, ਜੋ ਵੀ ਹੈਗੇ ਨੇ ਆਫਰ ਹੈਗੇ ਨੇ, ਉਹ ਤਾਂ ਕੰਟੀਨਿਊ ਹੈਗੇ ਹੀ ਹੈਗੇ ਨੇ।
ਬਾਕੀ ਆ ਜੋ ਵੀ ਹੈਗਾ ਯਾਨੀ ਕਿ ਆਪਣੇ ਕੋਲ ਨਾ।
ਮਤਲਬ ਕਿ ਸਾਡਾ ਕਹਿਣ ਦਾ ਮਕਸਦ ਇਹ ਹੈ ਵੀ ਮਤਲਬ ਕਿਸੇ ਨੇ ਬਰਥਡੇ ਸੈਲੀਬ੍ਰੇਸ਼ਨ ਕਰਨਾ, ਹੁਣ ਉਹ ਚੇਅਰਾਂ 'ਤੇ ਬਹਿੰਦੇ ਨੇ, ਹੁਣ ਚੇਅਰਾਂ 'ਤੇ ਚਾਰ ਪਰਸਨ ਹੀ ਬੈਠ ਸਕਦੇ ਇੱਕ ਪਾਸੇ ਹੈ ਨਾ, ਚਾਰ ਫਿਰ ਪਿੱਛੇ।
ਠੀਕ ਹੈ ਜੀ। 4%।
ਹੁਣ ਜਦੋਂ ਅਗਲਾ ਇੱਕ ਇੱਕ ਪਾਸੇ ਬੈਠਾ ਹੋਊਗਾ, ਜਿਵੇਂ ਵੱਡੇ ਹੋਟਲਾਂ 'ਚ ਫੀਲਿੰਗ ਆਉਂਦੀ ਆ, ਉਵੇਂ ਸੇਮ ਫੀਲਿੰਗ ਆਉਂਦੀ ਹੈ।
ਸਹੀ ਗੱਲ ਹੈ ਜੀ।
ਹਾਂ
ਬਾਕੀ ਬਾਈ ਜੀ ਕੁਆਲਿਟੀ ਇੱਕ ਨੰਬਰ ਆ ਗਈ, ਸਫਾਈ ਦੇ ਸਕਦੇ।
ਹਾਂ, ਕੁਆਲਿਟੀ ਵਜੋਂ ਵੀਰੇ, ਹਾਂ ਸਫਾਈ ਹੋ ਗਈ, ਕੁਆਲਿਟੀ।
ਕਿਚਨ ਦੇਖੋ, ਸਭ ਤੋਂ ਪਹਿਲਾਂ ਤਾਂ ਓਪਨ ਕਿਚਨ ਆ ਜੀ।
ਹਾਂ ਵੀਰੇ, ਜਿਵੇਂ ਮੰਨ ਲਓ ਸਾਡਾ ਮਕਸਦ ਇਹੀ ਹੈ, ਹੁਣ ਜਦੋਂ ਅਸੀਂ ਨੇ ਓਪਨ ਕੀਤਾ ਸੀ ਇਹ ਵੀ ਆਪਾਂ ਨੇ ਮਤਲਬ ਕਿ ਸਭ ਤੋਂ ਪਹਿਲਾਂ ਪ੍ਰਾਇੋਰਟੀ ਇਹੀ ਰੱਖੀ ਸੀ ਵੀ ਕਿਚਨ ਆਪਾਂ ਉੱਪਰ ਰੱਖਣੀ ਆ, ਜਦੋਂ ਵੀ ਕਸਟਮਰ ਆਉਂਦਾ ਤਾਂ ਉਹ ਵੀ ਆਪਣਾ ਦੇਖ ਸਕਦਾ ਵੀ ਮੇਰਾ ਫੂਡ ਕਿੱਦਾਂ, ਵੀ ਕਿਹੜੀ ਉਹਦੇ ਨਾਲ ਬਣਦਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਜੀ, ਸਹੀ ਗੱਲ ਹੈ ਨਾ।
ਹਾਂ ਮਤਲਬ ਕਿਚਨ ਆਪਾਂ ਓਪਨ ਰੱਖੀ ਹੈ।
ਇਹ ਵੱਡੀ ਗੱਲ ਹੁੰਦੀ ਆ ਬਈ, ਜਦੋਂ ਵੀ ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਸਾਰਾ ਕੁਝ ਪਤਾ ਲੱਗੂ ਵੀ ਆਪਣਾ ਫੂਡ ਕਿਵੇਂ ਜਿਹੜਾ ਬਣ ਰਿਹਾ ਹੈਗਾ ਕਿ।
ਵੀ ਕਿਵੇਂ ਬਣਾ ਰਹੇ ਨੇ, ਵੀ ਕੋਈ ਫਾਹਾ ਤਾਂ ਨਹੀਂ ਵੱਢ ਰਿਹਾ ਸਾਡੇ ਫੂਡ ਨਾਲ, ਕਿੱਦਾਂ ਕੋਈ ਮਤਲਬ ਕਿ ਕੋਈ ਐਕਸਪਾਇਰੀ ਚੀਜ਼ ਤਾਂ ਨਹੀਂ ਪਾ ਰਿਹਾ ਜਾਂ ਕੋਈ ਕਿੱਦਾਂ ਦੀ ਉਹ ਚੀਜ਼ ਸਾਰੀ ਇੱਥੇ ਜਦੋਂ ਅਗਲਾ ਖੜਾ ਹੋਊ, ਉਹ ਸਾਨੂੰ ਵੀ ਡਰ ਰਹਿੰਦਾ ਤੇ ਅਗਲੇ ਨੂੰ ਵੀ ਸੰਤੁਸ਼ਟੀ ਹੁੰਦੀ ਹੈ ਯਾਰ ਵੀ ਹਾਂ, ਸਾਡਾ ਸਮਾਨ ਸਹੀ ਆ ਰਿਹਾ ਬਿਲਕੁਲ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ। ਦਿਮਾਗ 'ਚ ਕਿਵੇਂ ਆਇਆ ਵੀ ਆਪਾਂ ਓਪਨ ਰੱਖ ਲਈਏ, ਕਿਉਂਕਿ ਹੁੰਦੇ ਨਹੀਂ ਯਾਰ ਕਿਤੇ ਵੀ ਨਾ ਇਹ ਚੀਜ਼।
ਵੀ ਹਾਂ, ਮੋਸਟਲੀ ਯਾਰ ਵੀਰੇ ਜਦੋਂ ਆਪਾਂ ਹੁਣ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਹਨਾ, ਆਪਾਂ ਨੂੰ ਸੀਟਿੰਗ ਤਾਂ ਮਿਲ ਜਾਂਦੀ ਹੈ, ਪਰ ਆਪਾਂ ਨੂੰ ਪਤਾ ਨਹੀਂ ਵੀ ਆਪਣਾ ਆਰਡਰ ਕੌਣ ਲਿਆ ਰਿਹਾ, ਕਿੱਥੋਂ ਲਿਆ ਰਿਹਾ, ਕੌਣ ਬਣਾ ਰਿਹਾ, ਕੌਣ ਬਣਾ ਰਿਹਾ।
ਸੀਟਿੰਗ ਮਿਲ ਕਿਵੇਂ ਬਣ ਰਿਹਾ ਅੰਦਰ।
ਹਾਂ, ਇਹ ਚੀਜ਼ ਦੀ ਬਹੁਤ ਮੇਨ ਹੋ ਹੁੰਦੀ ਸੀ, ਤਾਂ ਕਰਕੇ ਆਪਣਾ ਆਈਡੀਆ ਸੀ ਆਪਾਂ ਕਿਚਨ ਓਪਨ ਰੱਖਣੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਈਏ ਕਿੱਥੇ ਹੁਣ, ਜਿਹੜੀ ਮੇਨ ਗੱਲ ਹੈ ਜੀ।
ਮੇਨ ਵੀਰੇ ਜਿਹੜਾ ਆਪਣਾ ਸਿਵਲ ਹਸਪੀਟਲ ਹੈ, ਸੈਕੰਡ ਗੇਟ ਆ ਜੀ ਉਹਦਾ ਜਿਹੜਾ ਬੰਦ ਪਿਆ, ਉਹ ਜਿਹੜਾ ਬੰਦ ਗੇਟ ਪਿਆ ਜੀ, ਬਸ ਉਹਦੇ ਸਾਹਮਣੇ ਬਿਲਕੁਲ ਆਪਣਾ ਪੰਜ ਤਾਰਾ ਹੋਟਲ ਹੈ ਜੀ।
ਠੀਕ ਆ। ਲੈ ਵੀ ਮਿੱਤਰੋ, ਆ ਜਾਓ ਇੱਥੇ, ਫੂਡ ਖਾ ਜਾਓ, ਕੁਆਲਿਟੀ ਇੱਕ ਨੰਬਰ, ਰੇਟ ਘੱਟ ਆ, ਸਿਰਫ ਔਰ ਸਿਰਫ 90 ਰੁਪਏ ਦਾ ਪੀਜ਼ਾ, 40 ਰੁਪਏ ਦਾ ਬਰਗਰ, ਕੁੱਲੜ ਪੀਜ਼ਾ ਸਿਰਫ 99 ਦੇ ਵਿੱਚ, ਤੇ ਬਾਕੀ ਆਫਰਾਂ 3 ਦਿਨ, ਯਾਨੀ ਕਿ ਅੱਧਾ ਹਫਤਾ ਆਫਰ ਚੱਲਦੇ ਨੇ।
ਹਾਂ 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 ਹਾਂ, ਆਫਰ ਹੈ। ਇੱਕ ਵੀਰੇ ਹੋਰ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਬਹੁਤ ਫੋਨ ਆਏ ਵੀ ਯਾਰ ਤੁਸੀਂ ਘਰੇ ਪਹੁੰਚਾ ਦੋਗੇ ਆਰਡਰ?
ਹਾਂਜੀ ਹਾਂਜੀ ਹਾਂਜੀ
ਮਤਲਬ ਕਿ ਥੋੜੀ ਕਨਫਿਊਜ਼ਨ ਸੀ ਉਹਨਾਂ ਨੂੰ, ਵੀ ਆਪਾਂ ਨੇ ਇਹ ਦੱਸਿਆ ਸੀ ਉਹਨਾਂ ਨੂੰ ਵੀ ਜੇ 500 ਤੋਂ ਪਲੱਸ ਹੋਊਗੀ ਤਾਂ ਆਪਾਂ ਪੂਰੀ ਸਿਟੀ ਦੇ ਵਿੱਚ ਜਿਹੜੇ ਨੇੜੇ ਤੇੜੇ ਪਿੰਡ ਨੇ ਇੱਥੇ ਆਪਣੇ 6-7 ਕਿਲੋਮੀਟਰ ਆਪਣੀ ਫ੍ਰੀ ਆਫ ਕੋਸਟ ਡਿਲੀਵਰੀ ਹੈ, ਮਤਲਬ ਕੋਈ ਐਕਸਟਰਾ ਚਾਰਜ ਨਹੀਂ ਹੈਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ। ਹੂੰ
ਹੁਣ ਜੇ ਅਗਲਾ 200 ਜਾਂ 300 ਦਾ ਆਰਡਰ ਕਰਦਾ, ਫਿਰ ਉਹਨਾਂ ਨੂੰ ਆਪਾਂ ਡਿਲੀਵਰੀ ਚਾਰਜ ਉਹ ਵੀ ਜਿਵੇਂ ਸਵੀਗੀ ਤੇ ਉਹਨਾਂ ਨੂੰ ਵੱਧ ਪੈਂਦੇ ਆ, ਉਹ ਤੋਂ ਵੀ ਲੈਸ ਪ੍ਰਾਈਸ ਤੇ ਆਪਾਂ ਫਿਰ ਹਾਂ ਉਹਦੇ ਆਪਾਂ ਘਰੇ ਪਹੁੰਚਾਉਂਦੇ ਆ।
ਹੂੰ ਹੂੰ ਹਾਂਜੀ, ਉਸ ਤੋਂ ਵੀ ਲੈਸ। ਠੀਕ ਹੈ, ਡਾਇਰੈਕਟ ਭੇਜ ਦੋਗੇ ਯਾਨੀ ਕਿ ਕਿਸੇ ਵੀ ਆਫਰ?
ਡਾਇਰੈਕਟ ਵੀਰੇ ਇੱਥੋਂ ਫੂਡ ਤਿਆਰ ਹੋਇਆ, ਮਤਲਬ ਕਿ ਸਾਡਾ ਸਟਾਫ ਜਾ ਕੇ ਪਹੁੰਚਾ ਕੇ ਆਊਗਾ, ਅਸੀਂ ਕਿਸੇ ਦੇ ਹੋਰ ਹੱਥ ਨਹੀਂ ਫੜਾ ਕੇ ਆਉਂਦੇ।
ਹਾਂਜੀ, ਪਹੁੰਚਾ ਕੇ ਆਊਗਾ।
ਮਤਲਬ ਕਿ 15 ਮਿੰਟ ਫੂਡ ਬਣਨ ਤੇ ਲੱਗਦੇ ਆ, 10-15 ਮਿੰਟ ਦਾ ਰਸਤਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੋਸਟਲੀ ਅਸੀਂ 9-10 ਕਿਲੋਮੀਟਰ ਕਵਰ ਕਰਦੇ ਹਾਂ ਜੀ।
ਕਿੰਨੇ ਕਿਲੋਮੀਟਰ ਤੱਕ ਕਰ ਦੋਗੇ ਜੇ? 9-10 ਕਿਲੋਮੀਟਰ।
ਹਾਂ, ਸਿਟੀ ਤਾਂ ਸਾਰੀ ਹੈ ਜੀ।
ਠੀਕ ਹੈ ਜੀ। ਲੈ ਵੀ ਸਿਟੀ ਸਾਰੀ ਹੈ। ਲੈ ਵੀ ਮਿੱਤਰੋ, ਆ ਜਾਓ, ਖਾ ਜਾਓ, ਤੇ ਬਾਕੀ ਜੇ ਕੋਈ ਵੀ ਮੇਰਾ ਵੀਰ ਘਰੇ ਬੈਠ ਕੇ ਵੀ ਇਹਨੂੰ ਮੰਗਵਾਉਣਾ ਚਾਹੁੰਦਾ ਤਾਂ ਸੰਗਰੂਰ ਦੇ ਆਸੇ-ਪਾਸੇ 10 ਕਿਲੋਮੀਟਰ ਦੀ ਏਰੀਆ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਬੈਠੇ ਵੀ ਇਹਨੂੰ ਮੰਗਵਾ ਸਕਦੇ ਹੋਗੇ।
ਹਾਂਜੀ, ਹਾਂ ਹਾਂ ਹਾਂ, ਹਾਂਜੀ,
ਬਾਕੀ ਆ ਜਾਓ ਬਾਈ, ਸ਼ਹਿਰ ਸੰਗਰੂਰ ਦੇ ਵਿੱਚ ਸਿਵਲ ਹਸਪਤਾਲ ਦੇ ਦੂਜੇ ਗੇਟ ਦੇ ਜਮਾਂ ਸਾਹਮਣੇ। ਠੀਕ ਹੈ ਬਸ, ਧੰਨਵਾਦ।
ਬਿਲਕੁਲ, ਧੰਨਵਾਦ, thank you ਵੀਰੇ।